ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਆ ਆਪਰੇਸ਼ਨ ਸਿੰਦੂਰ ਦੀ। ਦਰਅਸਲ ਜਦੋਂ ਤੋਂ ਆਪਰੇਸ਼ਨ ਸਿੰਦੂਰ ਹੋਇਆ, ਉਸ ਤੋਂ ਬਾਅਦ ਤੋਂ ਹੀ ਦੇਸ਼ ਦੀਆਂ ਵਿਰੋਧੀ ਪਾਰਟੀਆਂ ਦੇ ਵੱਲੋਂ, ਖਾਸ ਕਰਕੇ ਕਾਂਗਰਸ ਪਾਰਟੀ ਦੇ ਵੱਲੋਂ ਵਿਸ਼ੇਸ਼ ਇਜਲਾਸ ਬੁਲਾਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਔਰ ਉਸ ਨੂੰ ਦੇਖਦੇ ਹੋਏ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ 16 ਜੂਨ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦਿਆ ਜਾ ਸਕਦਾ ਹੈ, ਜਿਹਦੇ ਵਿੱਚ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜੋ ਵਿਰੋਧੀ ਧਿਰਾਂ ਦੇ ਵੱਲੋਂ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ, ਉਹਨਾਂ ਦੇ ਉੱਪਰ ਚਰਚਾ ਕੀਤੀ ਜਾ ਸਕੇ। ਸੋ ਇਹਦੇ ਲਈ ਵਿਰੋਧੀ ਧਿਰ ਦੇ ਵੱਲੋਂ ਪਹਿਲਗਾਮ ਹਮਲੇ ਤੇ ਚਰਚਾ ਦੇ ਲਈ ਲਗਾਤਾਰ ਇਹਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਔਰ ਵਧਦੀ ਹੋਈ ਮੰਗ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਦੇ ਵੱਲੋਂ ਇੱਕ ਕਦਮ ਜਿਹੜਾ ਉਹ ਚੁੱਕਿਆ ਗਿਆ ਹੈ। ਹਾਲਾਂਕਿ ਅਜੇ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ ਇਹਦੇ ਉੱਪਰ ਔਰ ਸੂਤਰਾਂ ਦੇ ਅਨੁਸਾਰ ਜਿਹੜੇ ਪਿਛਲੇ ਸਮਿਆਂ ਦੇ ਦੌਰਾਨ ਬੁਲਾਏ ਗਏ ਵਿਸ਼ੇਸ਼ ਇਜਲਾਸ ਸੀ, ਉਹਨਾਂ ਦਾ ਬਿਊਰਾ ਜਿਹੜਾ ਉਹ ਸਰਕਾਰ ਦੇ ਵੱਲੋਂ ਮੰਗ ਲਿਆ ਗਿਆ ਔਰ ਇਹੀ ਕਾਰਨ ਦੱਸਿਆ ਜਾ ਰਿਹਾ ਕਿ ਜਦੋਂ ਸਰਕਾਰ ਦੇ ਵੱਲੋਂ ਪਿਛਲੇ ਬਿਊਰੇ ਮੰਗੇ ਜਾਂਦੇ ਨੇ, ਉਸ ਤੋਂ ਬਾਅਦ ਕਿਸੇ ਹੋਰ ਵਿਸ਼ੇਸ਼ ਇਜਲਾਸ ਦੀ ਜਦੋਂ ਮੰਗ ਉੱਠ ਰਹੀ ਹੋਵੇ, ਉਸੇ ਟਾਈਮ ਦੇ ਉੱਤੇ ਪਿਛਲੇ ਬਿਊਰੇ ਜਿਹੜੇ ਉਹ ਮੰਗੇ ਜਾਂਦੇ ਨੇ। ਸੋ ਇਸ ਵਾਰ ਵੀ ਹੁਣ ਉਹ ਬਿਊਰੇ ਪਿਛਲੇ ਮੰਗ ਲਏ ਨੇ ਔਰ ਇਸ ਤੋਂ ਬਾਅਦ ਹੀ ਇਹ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ 16 ਜੂਨ ਨੂੰ ਵਿਸ਼ੇਸ਼ ਇਜਲਾਸ ਜਿਹੜਾ ਉਹ ਸੱਦਿਆ ਜਾ ਸਕਦਾ ਹੈ। ਵਿਸ਼ੇਸ਼ ਇਜਲਾਸ ਬਹੁਤ ਦੇਰ ਦੀ ਮੰਗ ਕੀਤੀ ਜਾ ਰਹੀ ਹੈ, ਪਰ 16 ਜੂਨ ਨੂੰ ਹੀ ਕਿਉਂ ਸੱਦਿਆ ਜਾਏਗਾ, ਇਹਦਾ ਵੀ ਕੋਈ ਕਾਰਨ ਹੈ। ਦਰਅਸਲ ਬਹੁ ਪਾਰਟੀ ਵਫਦ ਜਿਹੜਾ ਪੂਰੇ ਭਾਰਤ ਦਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਗਿਆ ਹੋਇਆ ਹੈ ਔਰ ਇਹ ਉਮੀਦ ਹੈ ਕਿ ਉਦੋਂ ਤੱਕ ਉਹ ਵਾਪਸ ਜਿਹੜਾ ਉਹ ਵਤਨ ਪਰਤ ਆ ਜਾਣਗੇ। ਸਾਰੇ ਵਫਦ ਜਿਹੜੇ ਗਏ ਹੋਏ ਨੇ ਉਹ ਵਫਦ ਵਾਪਸ ਆ ਜਾਣਗੇ ਔਰ ਇਸੇ ਕਰਕੇ 16 ਜੂਨ ਦੀ ਜਿਹੜੀ ਤਰੀਕ ਹੈ ਉਹਦੀ ਚਰਚਾ ਹੋ ਰਹੀ ਹੈ ਕਿ ਉਦੋਂ ਤੱਕ ਸਾਰੇ ਵਫਦ ਭਾਰਤ ਹੋਣੇ ਚਾਹੀਦੇ ਨੇ ਔਰ ਸੰਸਦ ਮੈਂਬਰ ਨੇ ਸਾਰੇ ਉਹ ਜਿਹੜੇ ਗਏ ਹੋਏ ਨੇ ਵਿਦੇਸ਼ਾਂ ਦੇ ਵਿੱਚ ਭਾਰਤ ਦੀ ਗੱਲ ਅੱਤਵਾਦ ਦੇ ਖਿਲਾਫ ਰੱਖਣ ਦੇ ਲਈ। ਇਸੇ ਕਰਕੇ ਉਹ ਜਦੋਂ ਵਾਪਸ ਆਣਗੇ ਤੇ ਉਹਨਾਂ ਦੇ ਵਾਪਸ ਆਉਣ ਦੇ ਉੱਤੇ ਹੀ ਵਿਸ਼ੇਸ਼ ਇਜਲਾਸ ਜਿਹੜਾ ਉਹ ਸੱਦਿਆ ਜਾਏਗਾ। ਵਿਸ਼ੇਸ਼ ਇਜਲਾਸ ਦੀ ਮੰਗ ਜਿਹੜੀ ਆ ਬੀਤੇ ਕੱਲ ਤੋਂ ਬਹੁਤ ਜ਼ਿਆਦਾ ਤੇਜ਼ ਹੋ ਗਈ। ਉਹਦਾ ਕਾਰਨ ਇਹ ਹੈ ਕਿ CDS Anil Chauhan ਦੇ ਵੱਲੋਂ ਸੰਘਰਸ਼ ਦੇ ਦੌਰਾਨ ਹਵਾਈ ਸੰਪਤੀ ਨੂੰ ਨੁਕਸਾਨ ਕੁਛ ਨੂੰ ਪਹੁੰਚਿਆ, ਉਹ ਗੱਲ ਉਹਨਾਂ ਨੇ ਸਵੀਕਾਰ ਕੀਤੀ ਹੈ, ਕਿਉਂਕਿ ਭਾਜਪਾ ਦੇ ਵੱਲੋਂ ਲਗਾਤਾਰ ਇਸ ਗੱਲ ਦਾ ਖੰਡਨ ਕੀਤਾ ਜਾ ਰਿਹਾ ਸੀ। ਰਾਹੁਲ ਗਾਂਧੀ ਦੇ ਵੱਲੋਂ ਬਾਰ-ਬਾਰ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਸੀ ਕਿ ਦੱਸੋ ਸਾਡੇ ਕਿੰਨੇ ਜਹਾਜ਼ ਉਧਰ ਨੁਕਸਾਨੇ ਗਏ ਨੇ, ਸਾਡੇ ਕਿੰਨੇ ਰਫੇਲ ਉਧਰ ਨੁਕਸਾਨੇ ਗਏ ਨੇ। ਸੋ ਇਸ ਮੰਗ ਦੇ ਉੱਤੇ ਭਾਜਪਾ ਦੇ ਵੱਲੋਂ ਹਮੇਸ਼ਾ ਇਸ ਗੱਲ ਨੂੰ ਨਕਾਰਿਆ ਜਾਂਦਾ ਰਿਹਾ, ਪਰ ਕੱਲ ਜਦੋਂ CDS Anil Chauhan ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਅਜੇ ਜੰਗ ਚੱਲ ਰਹੀ ਹੈ ਔਰ ਉਹਦੇ ਵਿੱਚ ਅਸੀਂ ਪੁਸ਼ਟੀ ਨਹੀਂ ਕਰ ਸਕਦੇ। ਤੁਹਾਨੂੰ ਯਾਦ ਹੋਏਗਾ ਕਿ ਭਾਰਤੀ ਹੁਣਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਇਸ ਚੀਜ਼ ਦੇ ਉੱਪਰ ਹਜੇ ਚੱਲਦੀ ਜੰਗ ਦੇ ਵਿੱਚ ਇਹਨਾਂ ਚੀਜ਼ਾਂ ਦੇ ਉੱਪਰ ਆਪਾਂ ਨੂੰ ਅਸੀਂ ਸਵਾਲ ਜਵਾਬ ਨਹੀਂ ਕਰ ਸਕਦੇ। ਹਾਂ, ਪਰ ਸਾਡੇ ਜਿੰਨੇ ਵੀ ਹਵਾਈ ਸੈਨਾ ਦੇ ਜਵਾਨ ਸੀ ਉਹ ਸਾਰੇ ਸਹੀ ਸਲਾਮਤ ਵਾਪਸ ਆ ਗਏ ਨੇ। ਸੋ ਉਦੋਂ ਹੀ ਅੰਦਾਜ਼ਾ ਲਗਾਇਆ ਗਿਆ ਸੀ ਕਿ ਹੋ ਸਕਦਾ ਕਿ ਛੋਟਾ ਮੋਟਾ ਨੁਕਸਾਨ ਜ਼ਰੂਰ ਹੋਇਆ ਆ ਹੋਵੇ, ਪਰ ਹੁਣ ਜਦੋਂ CDS Anil Chauhan ਦੇ ਵੱਲੋਂ ਇਸ ਚੀਜ਼ ਦਾ ਬੀਤੇ ਕੱਲ ਸਿੰਗਾਪੁਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਾਨੂੰ ਵੀ ਥੋੜਾ ਨੁਕਸਾਨ ਹੋਇਆ ਸੀ। ਔਰ ਉਸ ਤੋਂ ਬਾਅਦ ਹੁਣ ਵਿਰੋਧੀ ਧਿਰਾਂ ਦੇ ਵੱਲੋਂ ਇਸ ਚੀਜ਼ ਦੀ ਮੰਗ ਤੇਜ਼ ਕਰ ਦਿੱਤੀ ਗਈ ਹੈ ਕਿ ਹੁਣ ਤਾਂ CDS ਦੇ ਵੱਲੋਂ ਵੀ ਮੰਨ ਲਿਆ ਗਿਆ ਕਿ ਸਾਡੇ ਜਹਾਜ਼ ਜਿਹੜੇ ਨੇ ਉਹ ਨੁਕਸਾਨੇ ਗਏ ਨੇ, ਇਸ ਕਰਕੇ ਵਿਸ਼ੇਸ਼ ਇਜਲਾਸ ਜਿਹੜਾ ਉਹ ਸੱਦਿਆ ਜਾਵੇ। ਔਰ ਕਾਂਗਰਸ ਨੇ ਦੇਸ਼ ਨੂੰ ਗੁੰਮਰਾਹ ਕਰਨ ਦੇ ਲਈ ਭਾਜਪਾ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਭਾਜਪਾ ਦੇ ਵੱਲੋਂ ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਪਾਸੇ ਕਾਂਗਰਸ ਪਾਰਟੀ ਹੋਏ ਚਾਹੇ ਰਾਹੁਲ ਗਾਂਧੀ ਹੋਏ, ਉਹਨਾਂ ਦੇ ਵੱਲੋਂ ਲਗਾਤਾਰ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਦੱਸੋ ਕਿ ਉਧਰ ਕਿੰਨੇ ਜਹਾਜ਼ ਨੁਕਸਾਨੇ ਗਏ। ਹਾਲਾਂਕਿ ਤੁਸੀਂ ਰਾਹੁਲ ਗਾਂਧੀ ਦੇ ਮੂੰਹੋਂ ਜਾਂ ਕਾਂਗਰਸ ਪਾਰਟੀ ਦੇ ਮੂੰਹੋਂ ਇਹ ਨਹੀਂ ਕਦੇ ਵੀ ਸੁਣਿਆ ਹੋਏਗਾ ਕਿ ਆਪਰੇਸ਼ਨ ਸਿੰਦੂਰ ਸਾਡਾ ਬਹੁਤ ਸਕਸੈਸਫੁਲ ਰਿਹਾ, ਜਾਂ ਫਿਰ ਅਸੀਂ ਪਾਕਿਸਤਾਨ ਦੇ ਕਿੰਨੇ ਜਹਾਜ਼, ਅਸੀਂ ਪਾਕਿਸਤਾਨ ਦੇ ਕਿੰਨੇ ਪੋਰਟ ਉਡਾ ਦਿੱਤੇ, ਅਸੀਂ ਪਾਕਿਸਤਾਨ ਦੇ ਕਿੰਨੀਆਂ ਹਵਾਈ ਚੌਂਕੀਆਂ ਉਡਾ ਦਿੱਤੀਆਂ, ਅਸੀਂ ਪਾਕਿਸਤਾਨ ਦੇ ਕਿਹੜੇ ਕਿਹੜੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਤੁਸੀਂ ਇਹ ਸ਼ਾਇਦ ਰਾਹੁਲ ਗਾਂਧੀ ਦੇ ਮੂੰਹੋਂ ਨਾ ਕਦੇ ਸੁਣਿਆ ਹੋਵੇ ਕਿ ਐਸਾ ਸਵਾਲ ਉਹਨਾਂ ਨੇ ਪਾਕਿਸਤਾਨ ਨੂੰ ਪੁੱਛਿਆ ਹੋਵੇ। ਪਰ ਜਦੋਂ ਵੀ ਭਾਰਤ ਦਾ ਪਾਕਿਸਤਾਨ ਦੇ ਨਾਲ ਜਾਂ ਫਿਰ ਚੀਨ ਦੇ ਨਾਲ ਕੋਈ ਵੀ ਪੇਚਾ ਪੈ ਜਾਂਦਾ ਤੇ ਉਸ ਤੋਂ ਬਾਅਦ ਰਾਹੁਲ ਗਾਂਧੀ ਭਾਰਤ ਦੀਆਂ ਏਜੰਸੀਆਂ ਤੋਂ ਹੀ, ਚਾਹੇ ਤੁਸੀਂ ਗਲਵਾਨ ਦੀ ਗੱਲ ਕਰੋ, ਗਲਵਾਨ ਦੇ ਵਿੱਚ ਵੀ ਉਹਨਾਂ ਨੇ ਚੀਨ ਤੋਂ ਨਹੀਂ ਸੀ ਕਦੇ ਸਵਾਲ ਪੁੱਛਿਆ, ਉਹਨਾਂ ਨੇ ਭਾਰਤ ਸਰਕਾਰ ਤੋਂ ਪੁੱਛਿਆ ਸੀ ਕਿ ਦੱਸੋ ਕਿੰਨੀ ਜ਼ਮੀਨ ਦੇ ਉੱਤੇ ਚੀਨ ਨੇ ਕਬਜ਼ਾ ਕਰ ਲਿਆ। ਹਾਲਾਂਕਿ ਭਾਰਤ ਨੇ ਉਹਦੇ ਬਾਰੇ ਬਾਰ-ਬਾਰ ਸਪਸ਼ਟ ਕੀਤਾ ਕਿ ਗਲਵਾਨ ਹਮਲੇ ਤੋਂ ਬਾਅਦ ਕੋਈ 1 ਇੰਚ ਜ਼ਮੀਨ ਦੇ ਉੱਪਰ ਵੀ ਜਿਹੜਾ ਕਬਜ਼ਾ ਚੀਨ ਨੇ ਨਹੀਂ ਕੀਤਾ, ਭਾਰਤ ਸਰਕਾਰ ਨੇ ਕਿਹਾ। ਔਰ ਚੀਨ ਨੇ ਵੀ ਅੱਜ ਤੱਕ ਇਹ ਦਾਅਵਾ ਨਹੀਂ ਕੀਤਾ ਕਦੀ ਵੀ ਕਿ ਉਹ ਕਿਸੇ ਜ਼ਮੀਨ ਦੇ ਉੱਪਰ ਉਹਨਾਂ ਦੇ ਵੱਲੋਂ ਕਬਜ਼ਾ ਕੀਤਾ ਗਿਆ। ਦੂਸਰੇ ਪਾਸੇ ਹੁਣ ਜਦੋਂ ਤੋਂ ਤੁਸੀਂ 16 ਦੇ ਵਿੱਚ ਚਾਹੇ ਤੁਸੀਂ ਸਰਜੀਕਲ ਸਟ੍ਰਾਈਕ ਲੈ ਲਓ, 19 ਦੇ ਵਿੱਚ ਤੁਸੀਂ ਏਅਰ ਸਟ੍ਰਾਈਕ ਲੈ ਲਓ, ਚਾਹੇ ਹੁਣ ਆਪਰੇਸ਼ਨ ਸਿੰਦੂਰ ਹੋਵੇ, ਤੁਸੀਂ ਜਿੰਨੇ ਵੀ ਪਾਕਿਸਤਾਨ ਦੇ ਨਾਲ ਜਾਂ ਚੀਨ ਦੇ ਨਾਲ ਸਾਡੇ ਸਿੱਧੇ ਟਕਰਾਅ ਹੋਏ ਨੇ, ਉਹਨਾਂ ਦੇ ਵਿੱਚ ਰਾਹੁਲ ਗਾਂਧੀ ਦੇ ਵੱਲੋਂ ਖਾਸ ਕਰਕੇ ਇਸ ਚੀਜ਼ ਦੀ ਚਰਚਾ ਜਿਹੜੀ ਆ ਹੁਣ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ ਕਿ ਰਾਹੁਲ ਗਾਂਧੀ ਹਮੇਸ਼ਾ ਭਾਰਤ ਸਰਕਾਰ ਤੋਂ ਹੀ ਸਵਾਲ ਕਿਉਂ ਪੁੱਛਦੇ ਨੇ, ਉਹਨਾਂ ਨੇ ਕਦੇ ਚੀਨ ਨੂੰ ਸਵਾਲ ਨਹੀਂ ਪੁੱਛਿਆ, ਉਹਨਾਂ ਨੇ ਕਦੇ ਪਾਕਿਸਤਾਨ ਨੂੰ ਸਵਾਲ ਨਹੀਂ ਪੁੱਛਿਆ ਕਿ ਪਾਕਿਸਤਾਨ ਵੀ ਦੱਸੇ ਕਿ ਤੁਹਾਡਾ ਕਿੰਨਾ ਨੁਕਸਾਨ ਹੋਇਆ, ਪਰ ਭਾਰਤ ਦੇ ਕਿੰਨੇ ਜਹਾਜ਼ ਨੁਕਸਾਨੇ ਗਏ ਨੇ ਉਹਦੇ ਨਾਲ ਭਾਰਤ ਨੂੰ ਕੀ ਫਾਇਦਾ ਹੋਣ ਵਾਲਾ ਹੈ। ਹਾਲਾਂਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦਾ ਪੁੱਛਣਾ ਅਧਿਕਾਰ ਹੈ, ਉਹ ਪੁੱਛ ਸਕਦਾ ਹੈ, ਔਰ ਦੇਸ਼ ਡੈਮੋਕ੍ਰੇਸੀ ਵਾਲਾ ਸਾਡਾ ਦੇਸ਼ ਹੈ, ਦੇਸ਼ ਦੇ ਵਿੱਚ ਰਾਹੁਲ ਗਾਂਧੀ ਛੱਡੋ ਤੁਸੀਂ ਕੋਈ ਵੀ ਦੇਸ਼ ਦਾ ਵਿਅਕਤੀ ਇਹ ਪੁੱਛਣ ਦੀ ਹਿੰਮਤ ਰੱਖਦਾ ਹੈ, ਕਿਉਂਕਿ ਡੈਮੋਕ੍ਰੇਸੀ ਹੈ, ਸਭ ਨੂੰ ਪੁੱਛਣ ਦਾ ਅਧਿਕਾਰ ਹੈ। ਪਰ ਜਦੋਂ ਜੰਗ ਚੱਲ ਰਹੀ ਹੋਵੇ, ਕਿਉਂਕਿ ਆਰਮੀ ਦੇ ਵੱਲੋਂ ਅਜੇ ਵੀ ਕਿਹਾ ਜਾ ਰਿਹਾ ਕਿ ਇਹ ਜੰਗ ਅਜੇ ਚੱਲ ਰਹੀ ਹੈ, ਪਰ ਜਦੋਂ ਜੰਗ ਚੱਲਦੀ ਹੁੰਦੀ ਆ ਉਸ ਦੇ ਵਿੱਚ ਸਾਡਾ ਕਿੰਨਾ ਨੁਕਸਾਨ ਹੋਇਆ ਇਹ ਦੱਸਣਾ ਕਿਤੇ ਨਾ ਕਿਤੇ ਭਾਰਤੀ ਫੌਜਾਂ ਦੀਆਂ, ਉਸ ਮੁਲਕ ਦੇ ਫੌਜ ਦੀਆਂ ਜਿਹੜੀਆਂ ਭਾਵਨਾਵਾਂ ਨੇ ਜਾਂ ਫਿਰ ਉਹਨਾਂ ਦਾ ਜਿਹੜਾ ਮਨੋਬਲ ਹੈ ਉਹ ਡਿੱਗਦਾ, ਇਸ ਕਰਕੇ ਇਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ। ਪਰ ਰਾਹੁਲ ਗਾਂਧੀ ਦੇ ਵੱਲੋਂ ਲਗਾਤਾਰ ਇਸ ਦੀ ਮੰਗ ਕੀਤੀ ਜਾ ਰਹੀ ਸੀ ਔਰ ਇਸੇ ਕਰਕੇ ਵਿਸ਼ੇਸ਼ ਇਜਲਾਸ ਦੀ ਮੰਗ ਕੀਤੀ ਜਾ ਰਹੀ ਸੀ ਕਿ ਇਜਲਾਸ ਸੱਦੋ, ਉੱਥੇ ਆ ਕੇ ਸਾਰੇ ਜਵਾਬ ਦਿੱਤੇ ਜਾਣ। ਪਰ ਹੁਣ ਵਿਸ਼ੇਸ਼ ਇਜਲਾਸ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ 16 ਜੂਨ ਨੂੰ ਇਹ ਇਜਲਾਸ ਸੱਦਿਆ ਜਾ ਸਕਦਾ ਔਰ ਇਸ ਇਜਲਾਸ ਦੇ ਵਿੱਚ ਵਫਦ ਜਿਹੜੇ ਵਾਪਸ ਆਣਗੇ ਉਹਨਾਂ ਵਫਦ ਦੇ ਵਿੱਚ ਕੌਣ ਹੈ? ਸ਼ਸ਼ੀ ਥਰੂਰ ਕਾਂਗਰਸ ਪਾਰਟੀ ਦੇ, ਉਹੀ ਜਵਾਬ ਦੇਣਗੇ। ਸਲਮਾਨ ਖੁਰਸ਼ੀਦ ਉਸ ਵਫਦ ਦੇ ਵਿੱਚ ਨੇ, ਉਹੀ ਜਵਾਬ ਦੇਣਗੇ। ਤ੍ਰਿਣਮੂਲ ਕਾਂਗਰਸ ਦੇ ਨੇ ਜਾਂ ਫਿਰ ਤੁਸੀਂ ਕਹੋ ਕਿ ਆਰਜੇਡੀ ਦੇ ਨੇ, ਬਹੁਤ ਸਾਰੇ ਸੰਸਦ ਮੈਂਬਰ ਗਏ ਹੋਏ ਨੇ, ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਨੇ। ਸੋ ਉਹਨਾਂ ਦੇ ਵੱਲੋਂ ਹੀ ਆ ਕੇ ਜਦੋਂ ਦੇਸ਼ ਦਾ ਪੱਖ ਉੱਥੇ ਰੱਖਿਆ ਜਾਏਗਾ ਤਾਂ ਕਿਤੇ ਨਾ ਕਿਤੇ ਵਿਰੋਧੀ ਧਿਰ ਦੇ ਵੱਲੋਂ ਆਪਣੇ ਹੀ ਜਦੋਂ ਆਗੂਆਂ ਦੇ ਵੱਲੋਂ ਆ ਕੇ ਉੱਥੇ ਜਵਾਬ ਦਿੱਤੇ ਜਾਣਗੇ ਕਿ ਕਿਹੜੇ ਪੱਖ ਉੱਥੇ ਰੱਖੇ ਗਏ। ਔਰ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਸੀਡੀਐਸ ਅਨਿਲ ਚੌਹਾਨ ਦੇ ਵੱਲੋਂ ਜਿਹੜੀ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਹਾਂ ਸਾਡਾ ਨੁਕਸਾਨ ਹੋਇਆ ਸੀ, ਉਹਦੇ ਉੱਤੇ ਸੈਸ਼ਨ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ ਉਹ ਦੇਖਣਾ ਹੋਏਗਾ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਰਿਹਾਇਸ਼ ਤੇ ਸੱਦੀ ਗਈ ਹੈ। ਇਹ ਬੈਠਕ ਅੱਜ 12 ਵਜੇ ਹੋਏਗੀ। ਹਾਲਾਂਕਿ ਇਸ ਬੈਠਕ ਦਾ ਅਜੇ ਤੱਕ ਏਜੰਡਾ ਜਿਹੜਾ ਹੈ ਉਹ ਸਪਸ਼ਟ ਨਹੀਂ ਕੀਤਾ ਗਿਆ ਕਿ ਕਿਸ ਏਜੰਡੇ ਦੇ ਉੱਪਰ ਇਹ ਬੈਠਕ ਜਿਹੜੀ ਹੈ ਹੋਣ ਵਾਲੀ ਹੈ। ਉਂਝ ਮੰਤਰੀ ਮੰਡਲ ਦੀ ਇਹ ਬੈਠਕ ਜਿਹੜੀ ਹੈ ਬੜੀ ਅਹਿਮ ਬੈਠਕ ਇਸ ਨੂੰ ਮੰਨਿਆ ਜਾ ਰਿਹਾ ਹੈ। ਔਰ ਇਸ ਬੈਠਕ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਲੁਧਿਆਣਾ ਪੱਛਮੀ ਦੀਆਂ ਜਿਹੜੀਆਂ ਚੋਣਾਂ ਦਾ ਐਲਾਨ ਹੋ ਗਿਆ ਔਰ ਐਲਾਨ ਹੋਣ ਤੋਂ ਬਾਅਦ ਇਹ ਪਹਿਲੀ ਇਹ ਮੰਤਰੀ ਮੰਡਲ ਦੀ ਬੈਠਕ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਲੁਧਿਆਣਾ ਪੱਛਮੀ ਨੂੰ ਹੀ ਮੁੱਖ ਰੱਖ ਕੇ ਕੋਈ ਵੱਡੇ ਫੈਸਲੇ ਸਰਕਾਰ ਦੇ ਵੱਲੋਂ ਇਸ ਜਿਮਨੀ ਚੋਣ ਤੋਂ ਪਹਿਲਾਂ ਕੀਤੇ ਜਾ ਸਕਦੇ ਨੇ ਔਰ ਉੱਥੇ ਦੇ ਲੋਕਾਂ ਦੀਆਂ ਨਜ਼ਰਾਂ ਵੀ ਕੈਬਨਿਟ ਦੀ ਇਸ ਬੈਠਕ ਦੇ ਉੱਪਰ ਅਹਿਮ ਟਿਕੀਆਂ ਰਹਿਣਗੀਆਂ ਕਿ ਇਸ ਅਹਿਮ ਬੈਠਕ ਦੇ ਵਿੱਚ ਕਿਹੜੇ ਫੈਸਲੇ ਕੈਬਨਿਟ ਦੇ ਵੱਲੋਂ ਲਏ ਜਾਂਦੇ ਨੇ। ਔਰ ਇਸ ਤੋਂ ਪਹਿਲਾਂ ਜੇ ਮੰਤਰੀ ਮੰਡਲ ਦੀ ਬੈਠਕ ਦੀ ਗੱਲ ਕਰੀਏ ਤੇ 23 ਮਈ ਨੂੰ ਇਹ ਬੈਠਕ ਹੋਈ ਸੀ ਔਰ ਸੂਬਾ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਸੀ। ਪਰ ਹੁਣ ਲੁਧਿਆਣਾ ਪੱਛਮੀ ਦੀ ਚੋਣ ਦੇ ਵਿੱਚ ਜਿੱਥੇ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਨਾਮਜ਼ਦਗੀਆਂ ਪੱਤਰ ਭਰ ਦਿੱਤੇ ਗਏ ਨੇ ਔਰ ਉਸ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਹੁਣ ਪੱਬਾਂ ਭਾਰ ਹੋ ਕੇ ਉਸ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉਸ ਟਾਈਮ ਦੇ ਉੱਤੇ ਜਦੋਂ ਕੈਬਨਿਟ ਦੀ ਅਹਿਮ ਬੈਠਕ ਹੋਵੇ ਤੇ ਉਸ ਬੈਠਕ ਦੇ ਵਿੱਚ ਜੇ ਉੱਥੇ ਦੇ ਲੋਕਾਂ ਦੇ ਲਈ ਜਾਂ ਕਾਰੋਬਾਰੀਆਂ ਦੇ ਲਈ ਉਮੀਦ ਕੀਤੀ ਜਾ ਸਕਦੀ ਹੈ ਕਿ ਅੱਜ ਖਾਸ ਕਰਕੇ ਕਾਰੋਬਾਰੀਆਂ ਦੇ ਲਈ ਔਰ ਲੁਧਿਆਣਾ ਪੱਛਮੀ ਦੇ ਜਿਹੜੇ ਲੋਕ ਨੇ ਉਹ ਕਿਹੜੇ ਕਿੱਤੇ ਦੇ ਨਾਲ ਲੋਕ ਸਭ ਤੋਂ ਵੱਧ ਜੁੜੇ ਹੋਏ ਨੇ, ਜੇ ਉਸ ਕਿੱਤੇ ਦੇ ਨਾਲ ਜੁੜਦੇ ਹੋਏ ਬਹੁਤ ਸਾਰੇ ਫੈਸਲੇ ਅੱਜ ਕੀਤੇ ਜਾਣਗੇ ਤੇ ਇਹਦੇ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਹੋਏਗੀ, ਕਿਉਂਕਿ ਜਦੋਂ ਵੀ ਕੋਈ ਸੂਬਾ ਸਰਕਾਰ ਹੁੰਦੀ ਹੈ, ਜਦੋਂ ਕਿਤੇ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ, ਸਿਰਫ ਸੂਬਾ ਸਰਕਾਰ ਨਹੀਂ ਕੇਂਦਰ ਸਰਕਾਰ ਵੀ, ਜਦੋਂ ਕਿਸੇ ਸੂਬੇ ਦੇ ਵਿੱਚ ਚੋਣਾਂ ਜਾਂ ਫਿਰ ਕਿਸੇ ਇਲਾਕੇ ਦੇ ਵਿੱਚ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ ਤੇ ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਸੱਤਾ ਧਿਰ ਹੁੰਦੀ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਉੱਥੇ ਦੇ ਲੋਕਾਂ ਦੇ ਲਈ ਰਾਹਤ ਭਰੀਆਂ ਖਬਰਾਂ ਦਿੱਤੀਆਂ ਜਾਣ ਤਾਂ ਕਿ ਲੋਕਾਂ ਦਾ ਜਿਹੜਾ ਝੁਕਾਅ ਹੈ ਉਹ ਸੱਤਾ ਧਿਰ ਦੇ ਵੱਲ ਹੋ ਸਕੇ। ਸੋ ਅੱਜ ਕੈਬਨਿਟ ਦੀ ਅਹਿਮ ਬੈਠਕ ਦੇ ਵਿੱਚ ਦੇਖਣਾ ਹੋਏਗਾ ਕਿ ਕਿਹੜੇ ਫੈਸਲੇ ਲਏ ਜਾਣਗੇ, ਪਰ ਏਜੰਡਾ ਅਜੇ ਤੱਕ ਕਲੀਅਰ ਨਹੀਂ ਹੋਇਆ ਕਿ ਕਿਸ ਏਜੰਡੇ ਦੇ ਉੱਪਰ ਇਹ ਬੈਠਕ ਹੋਏਗੀ। ਇਸੇ ਕਰਕੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਲੁਧਿਆਣਾ ਪੱਛਮੀ ਨੂੰ ਮੁੱਖ ਰੱਖ ਕੇ ਅੱਜ ਕੈਬਨਿਟ ਦੀ ਅਹਿਮ ਬੈਠਕ ਦੇ ਵਿੱਚ ਫੈਸਲੇ ਲਏ ਜਾ ਸਕਦੇ ਨੇ। ਬੀਤੇ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਪਾਰਟੀ ਦਾ ਉਪ ਪ੍ਰਧਾਨ ਨਿਯੁਕਤ ਕੀਤਾ ਗਿਆ ਔਰ ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਭਖ ਗਈ ਹੈ ਔਰ ਅਕਾਲੀ ਵਿਧਾਇਕ ਦੀ ਆਪ ਦੇ ਪ੍ਰਧਾਨ ਵਜੋਂ ਜਦੋਂ ਨਿਯੁਕਤੀ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵਿਧਾਇਕ ਨੂੰ 29 ਜੁਲਾਈ ਨੂੰ ਆਪਣੀ ਸਥਿਤੀ ਸਪਸ਼ਟ ਕਰਨ ਦੇ ਲਈ ਕਹਿ ਦਿੱਤਾ ਗਿਆ। ਦਰਅਸਲ ਐਡਵੋਕੇਟ ਅਰੋੜਾ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ, ਜਿਹਦੇ ਵਿੱਚ ਵਿਧਾਇਕ ਦੇ ਕੋਲੋਂ ਇਹ ਸਪਸ਼ਟੀਕਰਨ ਮੰਗਿਆ ਗਿਆ ਹੈ। ਅਰੋੜਾ ਨੇ ਪਟੀਸ਼ਨ ਦੇ ਵਿੱਚ ਡਾਕਟਰ ਸੁੱਖੀ ਨੂੰ ਅਯੋਗ ਠਹਿਰਾਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਹੈ। ਅਯੋਗ ਇਸ ਕਰਕੇ ਕਿਉਂਕਿ ਡਾਕਟਰ ਸੁਖਵਿੰਦਰ ਸੁੱਖੀ 2017 ਦੇ ਵਿੱਚ ਵੀ ਅਕਾਲੀ ਦਲ ਦੇ ਵੱਲੋਂ ਔਰ 2022 ਦੇ ਵਿੱਚ ਵੀ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ, ਜਦੋਂ ਆਮ ਆਦਮੀ ਪਾਰਟੀ ਦੀ ਪੂਰੇ ਸੂਬੇ ਦੇ ਵਿੱਚ ਲਹਿਰ ਸੀ, ਉਸ ਦੇ ਬਾਵਜੂਦ ਵੀ ਡਾਕਟਰ ਸੁਖਵਿੰਦਰ ਸੁੱਖੀ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਹੋਏ ਸੀ ਔਰ ਉਹਨਾਂ ਦੇ ਵੱਲੋਂ ਮੱਲ ਮਾਰੀ ਗਈ। ਪਰ ਬਾਅਦ ਦੇ ਵਿੱਚ ਫਿਰ ਡਾਕਟਰ ਸੁੱਖੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਔਰ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਉਹਨਾਂ ਨੂੰ ਅਹੁਦੇਦਾਰੀ ਦਿੱਤੀ ਗਈ ਔਰ ਕੈਬਨਿਟ ਦਾ ਰੈਂਕ ਦੇ ਦਿੱਤਾ ਗਿਆ, ਪਰ ਹੁਣ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਉਪ ਪ੍ਰਧਾਨ ਜਿਹੜਾ ਉਹ ਚੁਣਿਆ ਗਿਆ ਔਰ ਇਸ ਦੇ ਕਰਕੇ ਡਾਕਟਰ ਸੁੱਖੀ ਨੂੰ ਅਯੋਗ ਠਹਿਰਾਉਣ ਦੇ ਲਈ ਇੱਕ ਪਟੀਸ਼ਨ ਜਿਹੜੀ ਹੈ ਉਹ ਪਹੁੰਚੀ ਹੈ ਔਰ ਸਪਸ਼ਟੀਕਰਨ ਉਹਨਾਂ ਤੋਂ ਮੰਗਿਆ ਗਿਆ। ਔਰ ਇਸ ਦੇ ਬਾਰੇ ਜੇਕਰ ਆਪਾਂ ਗੱਲ ਕਰੀਏ ਤੇ ENT specialist ਨੇ ਡਾਕਟਰ ਸੁੱਖੀ 2017 ਦੇ ਵਿੱਚ ਬੰਗਾ ਤੋਂ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, 2022 ਦੇ ਵਿੱਚ ਫਿਰ ਮੁੜ ਕੇ ਉਹ ਬਣੇ ਔਰ ਪਿਛਲੇ ਸਾਲ ਅਗਸਤ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਛੱਡ ਕੇ, ਮਤਲਬ ਅਕਾਲੀ ਦਲ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਨਹੀਂ ਦਿੱਤਾ। ਅਕਾਲੀ ਦਲ ਤੋਂ ਅਸਤੀਫਾ ਦੇਣ ਦਾ ਮਤਲਬ ਹੈ ਕਿ ਉਹਨਾਂ ਦੀ ਫਿਰ ਵਿਧਾਇਕੀ ਵੀ ਜਾ ਸਕਦੀ ਹੈ, ਪਰ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਔਰ ਵਿਧਾਇਕ ਵੀ ਨੇ ਉਹ ਔਰ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕਰ ਲਈ ਸੀ। ਔਰ ਇਸ ਤੋਂ ਬਾਅਦ ਲੰਘੇ ਦਿਨ ਦੀ ਜੇਕਰ ਗੱਲ ਕਰੀਏ ਤੇ ਪ੍ਰਧਾਨ ਦੇ ਵਜੋਂ ਉਹਨਾਂ ਦੀ ਨਿਯੁਕਤੀ ਸਿਆਸੀ ਹਲਚਲ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਮਚਾ ਦਿੱਤੀ ਔਰ ਅਜੇ ਵੀ ਉਹ ਅਕਾਲੀ ਦਲ ਦੇ ਵਿਧਾਇਕ ਨੇ। ਔਰ ਪਟੀਸ਼ਨ ਦੇ ਵਿੱਚ ਸਥਿਤੀ ਬਾਰੇ ਪੁੱਛੇ ਜਾਣ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੇ ਵੱਲੋਂ ਸੰਧਵਾਂ ਨੇ ਕਿਹਾ ਹੈ ਕਿ ਕਿਉਂਕਿ ਡਾਕਟਰ ਸੁੱਖੀ ਵਿਧਾਨ ਸਭਾ ਦੇ ਮੈਂਬਰ ਨੇ ਔਰ ਇਸੇ ਕਰਕੇ ਉਹਨਾਂ ਨੂੰ 29 ਜੁਲਾਈ ਨੂੰ ਆਪਣਾ ਜਵਾਬ ਦੇਣ ਦੇ ਲਈ ਕਿਹਾ ਗਿਆ ਹੈ, ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਦੱਸਿਆ ਗਿਆ। ਪਰ 29 ਜੁਲਾਈ ਨੂੰ ਹੁਣ ਸੁਖਵਿੰਦਰ ਸੁੱਖੀ ਹੋਣਾਂ ਦੇ ਵੱਲੋਂ ਕੀ ਜਵਾਬ ਦਿੱਤਾ ਜਾਏਗਾ ਉਹ ਦੇਖਣਾ ਹੋਏਗਾ। ਪਰ ਇਸ ਉਹਨਾਂ ਦੀ ਨਿਯੁਕਤੀ ਦੇ ਨਾਲ, ਉਪ ਪ੍ਰਧਾਨ ਬਣਨ ਦੇ ਨਾਲ ਪੰਜਾਬ ਦੀ ਸਿਆਸਤ ਜ਼ਰੂਰ ਭਖ ਗਈ ਹੈ। ਹੁਣ ਗੱਲ ਕਰਨੀ ਹੈ ਪੰਜਾਬ ਕਿੰਗਸ ਦੀ। ਪੰਜਾਬ ਕਿੰਗਸ 11 ਸਾਲਾਂ ਬਾਅਦ IPL ਦੇ ਫਾਈਨਲ ਦੇ ਵਿੱਚ ਪਹੁੰਚਿਆ। ਦੇਰ ਰਾਤ ਮੈਚ ਹੋਇਆ ਕੁਆਲੀਫਾਇਰ 2। ਕੁਆਲੀਫਾਇਰ 2 ਪਹਿਲਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਖਰਾਬ ਮੌਸਮ ਦੇ ਕਰਕੇ ਹੋ ਸਕਦਾ ਹੈ ਕਿ ਇਹ ਮੈਚ ਰੱਦ ਹੋ ਜਾਏ। ਜੇ ਇਹਨਾਂ ਸਥਿਤੀਆਂ ਦੇ ਵਿੱਚ ਮੈਚ ਰੱਦ ਹੁੰਦਾ ਤੇ ਮੈਚ ਜਿਹੜਾ ਟੌਪ ਦੇ ਉੱਪਰ ਰਹਿਣ ਦੇ ਕਰਕੇ ਪੁਆਇੰਟ ਟੇਬਲ ਦੇ ਵਿੱਚ ਪੰਜਾਬ ਕਿੰਗਸ ਨੇ ਫਾਈਨਲ ਦੇ ਵਿੱਚ ਪਹੁੰਚ ਜਾਣਾ ਸੀ, ਪਰ 2 ਤੋਂ 2.5 ਘੰਟੇ ਦੀ ਦੇਰੀ ਤੋਂ ਬਾਅਦ ਇਹ ਮੈਚ ਦੇਰ ਰਾਤ ਸ਼ੁਰੂ ਹੋਇਆ। ਔਰ ਖਾਸ ਗੱਲ ਇਹਦੇ ਵਿੱਚ ਇਹ ਰਹੀ ਕਿਉਂਕਿ ਕੁਆਲੀਫਾਇਰ 2 ਸੀ, ਅਹਿਮ ਮੈਚ ਸੀ, ਮੈਚ 2.5 ਘੰਟੇ ਲੇਟ ਸ਼ੁਰੂ ਹੋਣ ਦੇ ਬਾਵਜੂਦ ਵੀ ਓਵਰ ਘੱਟ ਨਹੀਂ ਕੀਤੇ ਗਏ, ਮਤਲਬ 20 ਦੇ 20 ਓਵਰ ਹੀ ਕਰਵਾਏ ਗਏ ਔਰ ਜਦੋਂ ਮੈਚ ਸ਼ੁਰੂ ਹੋਇਆ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ। ਦੂਜੇ ਕੁਆਲੀਫਾਇਰ ਦੇ ਵਿੱਚ ਪੰਜਾਬ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਔਰ ਮੁੰਬਈ ਇੰਡੀਅਨਸ ਨੂੰ 5 ਵਿਕਟਾਂ ਦੇ ਨਾਲ ਹਰਾ ਦਿੱਤਾ ਗਿਆ।
ਕਪਤਾਨ ਸ਼੍ਰੇਅਸ ਅਈਅਰ ਦੇ ਵੱਲੋਂ ਇੱਕ ਕਪਤਾਨੀ ਪਾਰੀ, ਜਿਸ ਕਰਕੇ ਪੰਜਾਬ ਕਿੰਗਸ ਨੇ ਉਹਨਾਂ ਦੇ ਉੱਪਰ 26 ਕਰੋੜ 75 ਲੱਖ ਰੁਪਇਆ ਖਰਚਿਆ ਸੀ। ਪੂਰੇ ਟੂਰਨਾਮੈਂਟ ਦੇ ਵਿੱਚ ਸ਼੍ਰੇਅਸ ਅਈਅਰ ਦੇ ਵੱਲੋਂ ਇੱਕ ਇੱਕ ਰੁਪਈਏ ਦਾ ਮੁੱਲ ਜਿਹੜਾ ਹੈ ਉਹ ਉਤਾਰਿਆ ਗਿਆ। ਪੂਰੇ ਟੂਰਨਾਮੈਂਟ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਔਰ ਜਦੋਂ ਪੂਰੀ ਟੀਮ ਨੂੰ ਸ਼੍ਰੇਅਸ ਅਈਅਰ ਦੀ ਕੱਲ ਲੋੜ ਸੀ, ਉਸ ਮੌਕੇ ਦੇ ਉੱਪਰ 41 ਗੇਂਦਾਂ ਤੇ 87 ਦੌੜਾਂ, ਨਾਬਾਦ 87 ਦੌੜਾਂ ਬਣਾ ਕੇ ਆਪਣੀ ਟੀਮ ਨੂੰ ਜਿੱਤ ਦਿਲਵਾਈ ਹੈ। ਸ਼੍ਰੇਅਸ ਅਈਅਰ ਦੇ ਵੱਲੋਂ ਸ਼ਾਨਦਾਰ ਪਾਰੀ ਖੇਡੀ ਗਈ ਔਰ ਭਲਕੇ ਯਾਨੀ ਕਿ 3 ਜੂਨ ਨੂੰ ਅਹਿਮਦਾਬਾਦ ਦੇ ਵਿੱਚ ਹੀ ਸਟੇਡੀਅਮ ਦੇ ਵਿੱਚ ਜਿੱਥੇ ਕੱਲ ਮੈਚ ਹੋਇਆ ਸੀ, ਉੱਥੇ ਹੀ ਹੁਣ ਅਗਲਾ ਫਾਈਨਲ ਮੁਕਾਬਲਾ ਬੈਂਗਲੌਰ ਦੇ ਨਾਲ ਹੋਏਗਾ। ਬੈਂਗਲੌਰ ਤੋਂ ਪੰਜਾਬ ਕੁਆਲੀਫਾਇਰ 1 ਦੇ ਵਿੱਚ ਹਾਰ ਕੇ ਆਈ ਹੈ, ਸਾਰਿਆਂ ਨੂੰ ਯਾਦ ਹੋਏਗਾ, ਪਰ ਪਰਿਸਥਿਤੀਆਂ ਅਲੱਗ ਹੋਣਗੀਆਂ। ਪੰਜਾਬ ਨਿਊ ਚੰਡੀਗੜ੍ਹ ਦੀ ਜਿਹੜੀ ਪਿੱਚ ਹੈ ਉਹ ਹੋਰ ਤਰੀਕੇ ਦੇ ਨਾਲ ਖੇਡਦੀ ਸੀ ਔਰ ਜਿਹੜੀ ਹੁਣ ਗੁਜਰਾਤ ਦੀ ਪਿੱਚ ਹੈ ਉਹ ਹੋਰ ਤਰੀਕੇ ਦੇ ਨਾਲ ਖੇਡਦੀ ਹੈ ਔਰ ਗੁਜਰਾਤ ਦੀ ਪਿੱਚ ਦੇ ਉੱਤੇ ਇੱਕ ਵੱਡੇ ਸਕੋਰ ਜਿਹੜੇ ਹਮੇਸ਼ਾ ਬਣਦੇ ਰਹੇ ਨੇ ਔਰ ਇਸ ਦਾ ਫਾਇਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਜੇ ਆਰਸੀਬੀ ਨੂੰ ਹੋਣ ਵਾਲਾ ਤੇ ਪੰਜਾਬ ਨੂੰ ਵੀ ਉਹਦਾ ਫਾਇਦਾ ਜਿਹੜਾ ਉਹ ਹੋਏਗਾ। ਔਰ ਮੁੰਬਈ ਇੰਡੀਅਨ ਦੀ ਹਾਰ ਦੇ ਨਾਲ ਹੀ ਇਹ ਇਸ ਵਾਰ ਜ਼ਰੂਰ ਪੱਕਾ ਹੋ ਗਿਆ ਕਿ 18 ਸਾਲਾਂ ਬਾਅਦ IPL ਨੂੰ ਇੱਕ ਨਵਾਂ ਚੈਂਪੀਅਨ ਮਿਲਣ ਵਾਲਾ ਹੈ, ਕਿਉਂਕਿ ਅੱਜ ਤੱਕ 18 ਸੀਜ਼ਨ ਹੋਏ ਨੇ, 18 ਸੀਜ਼ਨ ਦੇ ਵਿੱਚ ਨਾ ਆਰਸੀਬੀ ਕਦੀ ਜਿੱਤਿਆ ਔਰ ਨਾ ਹੀ ਪੰਜਾਬ ਕਦੀ ਜਿੱਤਿਆ। ਸੋ ਇਸ ਵਾਰ ਇਹ ਸਪਸ਼ਟ ਹੋ ਗਿਆ ਕਿ ਦੋਵੇਂ ਟੀਮਾਂ ਪਹਿਲੀ ਵਾਰ ਫਾਈਨਲ ਦੇ ਵਿੱਚ ਆਮੋ ਸਾਹਮਣੇ ਹੋਣਗੀਆਂ ਔਰ IPL ਨੂੰ ਇਸ ਵਾਰ ਇੱਕ ਨਵਾਂ ਚੈਂਪੀਅਨ ਮਿਲੇਗਾ ਔਰ ਦੋਵੇਂ ਟੀਮਾਂ 18 ਸਾਲ ਬਾਅਦ ਆਪਣਾ ਖਿਤਾਬ ਜਿੱਤਣ ਦਾ ਜਿਹੜਾ ਸੁਪਨਾ ਹੈ ਉਹਨੂੰ ਪੂਰਾ ਕਰ ਸਕਣਗੀਆਂ। ਸੋ ਕੱਲ ਇਹ ਸੁਪਨਾ 18 ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਕਿਹੜੀ ਟੀਮ ਦਾ ਪੂਰਾ ਹੁੰਦਾ ਹੈ ਉਹ ਦੇਖਣਾ ਹੋਏਗਾ, ਚਾਹੇ ਉਹ ਪੰਜਾਬ ਹੋਏ ਚਾਹੇ ਉਹ ਆਰਸੀਬੀ ਹੋਏ। ਇੱਕ ਨਵਾਂ ਇਤਿਹਾਸ ਚੈਂਪੀਅਨਸ ਬਣਨ ਦਾ ਜਿਹੜਾ ਹੈ ਉਹ IPL ਦੇ ਵਿੱਚ ਕੱਲ ਸਿਰਜਿਆ ਜਾਏਗਾ ਔਰ ਇਸ IPL final ਦਾ ਸਾਰਿਆਂ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਕਿਉਂਕਿ ਸਾਡੀਆਂ ਆਰਮਡ ਫੋਰਸਿਸ ਜਿਹੜੀਆਂ ਨੇ ਉਹਨਾਂ ਨੂੰ ਵੀ ਕੱਲ ਸਲਾਮੀ ਜਿਹੜੀ ਦਿੱਤੀ ਜਾਏਗੀ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਖਾਸ ਪ੍ਰੋਗਰਾਮ ਜਿਹੜਾ ਉਹ IPL ਦੀ ਕਲੋਜ਼ਿੰਗ ਸੈਰਾਮਨੀ ਦੇ ਵਿੱਚ ਤੁਸੀਂ ਦੇਖੋਗੇ, ਸਾਡੇ ਤਿੰਨੇ ਸੈਨਾਵਾਂ ਦੇ ਮੁਖੀ ਉੱਥੇ ਮੌਜੂਦ ਰਹਿਣਗੇ ਔਰ ਉਹਨਾਂ ਨੂੰ ਆਪਰੇਸ਼ਨ ਸਿੰਦੂਰ ਦੇ ਲਈ ਸਲਾਮੀ ਦਿੱਤੀ ਜਾਏਗੀ। ਸਾਡੀਆਂ ਫੋਰਸਿਸ ਨੂੰ ਸਲਾਮ ਕੀਤਾ ਜਾਏਗਾ ਕਿਉਂਕਿ ਉਹਨਾਂ ਨੇ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤ ਦੇ ਲੋਕਾਂ ਦੀ ਰੱਖਿਆ ਕੀਤੀ ਹੈ ਔਰ IPL ਜਿੱਥੇ ਇੱਕ ਵਾਰ ਬੰਦ ਕਰਵਾਉਣਾ ਪਿਆ ਸੀ, ਪਰ ਸਾਡੀਆਂ ਫੌਜਾਂ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ IPL ਵੀ ਦੁਬਾਰਾ ਸ਼ੁਰੂ ਹੋਇਆ ਔਰ ਦੇਸ਼ ਦੀ ਜਿਹੜੀ ਆਮ ਜ਼ਿੰਦਗੀ ਦੀ ਦੌੜ ਸੀ ਉਹ ਵੀ ਆਮ ਵਾਂਗੂ ਚੱਲਣੀ ਸ਼ੁਰੂ ਹੋ ਗਈ। ਸੋ ਇਸ ਕਰਕੇ ਕੱਲ ਉਹਨਾਂ ਨੂੰ ਵੀ ਉੱਥੇ ਸਨਮਾਨਿਤ ਕੀਤਾ ਜਾਏਗਾ ਔਰ ਪੰਜਾਬ ਔਰ ਆਰਸੀਬੀ ਦੇ ਵਿੱਚੋਂ ਹੁਣ ਕੱਲ ਦੇਖਣਾ ਹੋਏਗਾ ਕੌਣ ਜਿੱਤਦਾ ਹੈ ਔਰ ਜਿਹੜੀ ਟੀਮ ਜਿੱਤੇਗੀ ਉਹ 18 ਸਾਲ ਬਾਅਦ ਆਪਣਾ ਸੁਪਨਾ ਜਿਹੜਾ ਹੈ ਉਹ ਪੂਰਾ ਕਰਨ ਦੇ ਵਿੱਚ ਕਾਮਯਾਬ ਹੋ ਜਾਏਗੀ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।